ਇੱਥੇ ਕਿਹੜਾ ਸੂਰਮਾ ਬਾਜੀ ਮਾਰੂਗਾ?
ਅੰਮ੍ਰਿਤਪਾਲ ਸਾਡੇ ਵੱਲੋਂ।
ਅੰਮ੍ਰਿਤਪਾਲ ਸਿੰਘ, ਸ਼ੋਰ ਹੋ ਜੀ ਸੌ ਪਰਸੈਂਟ?
ਹਾਂਜੀ।
ਠੀਕ ਆ।
ਅਸੀਂ ਜੀ ਤਿੰਨ ਦਿਨ ਉਦੋਂ ਵੀ ਕੋਲ ਹੀ ਰਹੇ, ਇੱਥੇ ਸਾਡੇ ਕੋਲ ਰਿਹਾ ਵਾ।
ਅੰਮ੍ਰਿਤਪਾਲ ਸਿੰਘ ਜੀ ਇੱਥੇ ਰਹੇ ਤੁਹਾਡੇ ਕੋਲੇ?
ਹਾਂ, ਨਾਮ ਜਪਾਉਂਦਾ ਰਿਹਾ।
ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਵਾਂਗੇ ਭਾਈ ਨੂੰ। ਸਾਰਿਆਂ ਦੇ ਇਹੀ ਬਿਆਨ ਆ ਔਰ ਲਾਜ਼ਮ ਆਪਾਂ ਉਹਨਾਂ ਦੇ ਸਪੋਰਟ ਦੇ ਵਿੱਚ ਖੜੇ ਆ, ਜਿੱਦਾਂ ਸਾਰੇ ਖੜੇ ਆ ਆਪਾਂ।
ਵਾਹ ਜੀ ਵਾਹ।
ਅਸੀਂ ਗਏ ਆ ਖਡੂਰ ਸਾਹਿਬ,
ਅੱਛਾ ਜੀ,
ਸਾਰਿਆਂ ਨੂੰ ਕਹਿ ਕੇ ਆਏ ਵੋਟਾਂ ਬਾਰੇ, ਭਾਈ ਭਾਈ ਸਾਹਿਬ ਨੂੰ ਵੋਟਾਂ ਪਾਇਓ।
ਕਿਵੇਂ ਲੱਗਿਆ ਤੁਹਾਨੂੰ ਉੱਥੇ?
ਬਹੁਤ ਵਧੀਆ ਲੱਗਿਆ, ਸਾਰੇ ਹੱਕ 'ਚ ਹੀ ਬੋਲਦੇ ਸੀਗੇ ਭਾਈ ਸਾਹਿਬ ਦੇ।
ਹੱਕ 'ਚ ਹੀ ਬੋਲ ਰਹੇ ਨੇ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀ ਗੱਲ ਹੈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਆਏ ਹੋਏ ਹਾਂ ਖਡੂਰ ਸਾਹਿਬ ਸੀਟ ਤੇ ਕੰਪੇਨ ਬਾਰੇ ਸਰਵੇ ਕਰਨ ਹਨਾ, ਤੇ ਅੱਜ ਆਪਾਂ ਖੜੇ ਹਾਂ ਗੁਰਦੁਆਰਾ ਬੇਰ ਸਾਹਿਬ ਦੇ ਗੇਟ ਤੇ ਬਿਲਕੁਲ। ਇੱਥੇ ਮਾਤਾਵਾਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਚੜ੍ਹਦੀ ਕਲਾ ਵਾਲਾ ਜੀਵਨ ਹੈ ਜਿਨ੍ਹਾਂ ਦਾ, ਇੱਥੇ ਸੇਵਾਵਾਂ ਕਰ ਰਹੀਆਂ ਨੇ। ਮੈਂ ਮਾਤਾਵਾਂ ਨੂੰ ਪੁੱਛਿਆ ਕਿ ਮਾਤਾ ਜੀ, ਤੁਹਾਡੀ ਸੀਟ ਤੇ ਕਿਹੜੇ ਸਿੰਘ ਦਾ ਜ਼ੋਰ ਹੈ, ਤੇ ਆਜੋ ਤੁਹਾਡੀ ਮਾਤਾਵਾਂ ਨਾਲ ਗੱਲਬਾਤ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਤੁਹਾਡੀ ਸੀਟ ਬਹੁਤ ਜ਼ਿਆਦਾ ਹੌਟ ਸੀਟ ਮੰਨੀ ਜਾਂਦੀ ਹੈ। ਲਾਲਜੀਤ ਭੁੱਲਰ ਜੀ ਖੜੇ ਨੇ, ਵਿਰਸਾ ਸਿੰਘ ਵਲਟੋਹਾ ਖੜੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਨੇ, ਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਵੀ ਕਰ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਸੀਟ ਹੈ, ਕਿਹੜਾ ਸੂਰਮਾ ਬਾਜੀ ਮਾਰੂਗਾ?
ਅੰਮ੍ਰਿਤਪਾਲ ਸਾਡੇ ਵੱਲੋਂ।
ਅੰਮ੍ਰਿਤਪਾਲ ਸਿੰਘ, ਸ਼ੋਰ ਹੋ ਜੀ ਸੌ ਪਰਸੈਂਟ?
ਹਾਂਜੀ ਹਾਂਜੀ।
ਕੀ ਕਾਰਨ ਕਰਕੇ ਅੰਮ੍ਰਿਤਪਾਲ ਨੂੰ ਕਿਵੇਂ ਪਸੰਦ ਕਰਦੇ ਹੋ ਜੀ?
ਸਾਨੂੰ ਬਹੁਤ ਵਧੀਆ ਲੱਗਾ, ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ।
ਬੱਚੇ ਬਚਾਉਂਦਾ ਸੀ, ਨਾਮ
ਜੀ
ਹਾਂਜੀ।
ਜਪਾਉਂਦਾ।
ਜੀ
ਦੇਖੋ ਜੀ, ਉਹਨਾਂ ਨੇ ਕਿੰਨੀ ਸਿੱਖੀ ਬਚਾਈ ਆ ਨਸ਼ਿਆਂ ਵਾਲੀ।
ਜੀ ਜੀ
ਫਿਰ ਹਰ ਬੰਨੇ ਉਹ ਚੰਗਾ ਰਿਹਾ, ਕੋਈ ਕੰਮ ਨਹੀਂ ਉਹਨੇ ਮਾੜਾ ਕੀਤਾ।
ਜੀ। ਸਰਕਾਰ ਨੇ ਬਾਰਾਂ ਪਰਚੇ ਦੇ ਰੱਖੇ ਜੀ ਅੰਮ੍ਰਿਤਪਾਲ ਤੇ।
ਹਾਂਜੀ, ਉਹਨੇ ਝੂਠੇ ਪਰਚੇ ਉਹਦੇ ਤੇ ਹੋਏ, ਸਾਰੇ ਜਿੰਨੇ ਹੋਏ ਪਰਚੇ ਝੂਠੇ ਹੋਏ ਆ।
ਜੀ।
ਹਾਂਜੀ, ਕੋਈ ਪ- ਪਰਚਾ ਜਿਹੜਾ ਵਾ ਉਹ ਸਹੀ ਸਾਬਤ ਕਰਨ ਵੀ ਉਹਨੇ ਕੀ ਕੀਤਾ ਗਲਤ।
ਤੇ ਤੁਹਾਡਾ ਸਾਰਾ ਪਰਿਵਾਰ ਵੀ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦਾ ਜੀ?
ਹਾਂਜੀ ਹਾਂਜੀ।
ਚਲੋ ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਬਹੁਤ ਵਧੀਆ।
ਮੇਰੇ ਬੱਚੇ ਤਾਂ ਬਹੁਤ ਅੱਗੇ ਆ ਅੰਮ੍ਰਿਤਪਾਲ।
ਆਪਾਂ ਮਾਤਾ ਨਾਲ, ਦੂਸਰੇ ਮਾਤਾ ਜੀ ਨਾਲ ਵੀ ਗੱਲ ਕਰਦੇ ਆਪਾਂ।
ਹਾਂਜੀ ਹਾਂ ਹਾਂਜੀ ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ ਕਿਹਨੂੰ ਸਪੋਰਟ ਕਰਦੇ ਹੋ?
ਕਿੱਥੇ ਜਾਣਾ?
ਅਸੀਂ ਅੰਮ੍ਰਿਤਪਾਲ ਦੀ।
ਅੰਮ੍ਰਿਤਪਾਲ ਦੀ।
ਅਸੀਂ ਬੱਲੇ ਬੱਲੇ ਆ, ਹੋਰ ਕੀ ਆ, ਗੁਰੂ ਘਰ ਨੂੰ ਮੰਨਣ ਵਾਲਾ ਹੈ, ਕੋਈ ਭਲਾ ਕਰੂਗਾ ਬੱਚਿਆਂ ਦਾ।
ਅੱਛਾ, ਬੱਲੇ ਬੱਲੇ ਹੋਈ ਪਈ ਆ, ਅੰਮ੍ਰਿਤਪਾਲ ਨੂੰ ਸਾਰੇ ਪਿਆਰ ਕਰਦੇ ਹੋ ਜੀ। ਹਾਂਜੀ ਹਾਂਜੀ।
ਯਾ ਹੋਰ
ਆ ਬੱਚੇ ਨੇ ਜਾਣਾ ਇਹਦੇ ਤੋਂ ਲੈ ਲਓ।
ਮਾਤਾ ਜੀ ਪਰਚੇ ਬਹੁਤ ਦੇ ਰੱਖੇ ਅੰਮ੍ਰਿਤਪਾਲ ਸਿੰਘ ਤੇ।
ਕੀ ਹੈ, ਹੋਰ ਆ ਹੋਰ ਕੀ, ਇਸੇ ਤਰ੍ਹਾਂ ਹੋਰ ਕੀ, ਬੱਚੇ ਚੰਗੇ ਬੰਨੇ ਲੱਗਣਗੇ,
ਆ ਬੱਚੇ ਤੋਂ ਲੈ ਲਓ ਪਹਿਲੋਂ ਬਾਪ
ਜੀ ਜੀ ਜੀ
ਔਰ ਚੰਗੇ ਬੰਨੇ ਲਾਉਂਦਾ ਸੀ। ਹੋਰ ਕੀ ਆ।
ਜੀ।
ਨਹੀਂ, ਆ ਵੇਖ।
ਤੇ ਇੱਕ ਆਪਣੇ ਸੌਰ ਚੜ੍ਹਦੀ ਕਲਾ ਵਾਲੇ ਮਾਤਾ ਨੇ ਦੋਸਤੋ, ਲਗਭਗ ਪਚੱਤਰ ਸਾਲ ਛਿਹੱਤਰ ਸਾਲ ਦੀ ਮਾਤਾ ਜੀ ਦੀ ਏਜ ਹੈ, ਸੇਵਾਵਾਂ ਇੱਥੇ ਕਰਦੇ ਨੇ।
ਹਾਂਜੀ।
ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਮਾਤਾ ਜੀ ਦਾ ਸੁਭਾਅ ਬਹੁਤ ਵਧੀਆ ਲੱਗਿਆ।
ਹਾਂ, ਅਸੀਂ ਜੀ ਤਿੰਨ ਦਿਨ ਉਦੋਂ ਵੀ ਕੋਲ ਹੀ ਰਹੇ, ਇੱਥੇ ਸਾਡੇ ਕੋਲ ਰਿਹਾ ਵਾ।
ਅੰਮ੍ਰਿਤਪਾਲ ਸਿੰਘ ਜੀ ਇੱਥੇ ਰਹੇ ਤੁਹਾਡੇ ਕੋਲੇ?
ਹਾਂ, ਨਾਮ ਜਪਾਉਂਦਾ ਰਿਹਾ, ਬਹੁਤ ਵਧ ਗਿਆ, ਕਿਤੇ ਲੱਖਾਂ ਹੀ ਦੁਨੀਆ ਸੰਗਤਾਂ ਰਹੀਆਂ।
ਜੀ ਜੀ
ਸਾਨੂੰ ਬੜਾ ਦੁੱਖ ਆਇਆ ਜਦੋਂ ਉਹਨੂੰ ਗੌਰਮੈਂਟ ਨੇ ਨਿਆਕ ਉਹਦੇ ਤੇ ਪਰਚੇ ਕੀਤੇ, ਬਹੁਤ ਦੁੱਖ ਆਇਆ।
ਜੀ ਜੀ ਜੀ। ਮਾਤਾ ਜੀ ਡਰ ਤੁਹਾਨੂੰ ਕਿਤੇ ਕੋਈ ਡਰ ਤਾਂ ਨਹੀਂ ਹੈਗਾ ਜਿਵੇਂ ਹੁਣ ਆਪਾਂ ਬੋਲ ਰਹੇ ਹਾਂ?
ਹਾਂਜੀ। ਨਾ, ਸਾਨੂੰ ਕੋਈ ਡਰ ਨਹੀਂ, ਤੁਸੀਂ ਬੋਲੋ, ਸਾਨੂੰ ਕੋਈ ਡਰ ਨਹੀਂ, ਸਾਡਾ ਬੱਚਾ।
ਜੀ ਜੀ। ਲੈ ਵੀ ਮਿੱਤਰੋ, ਮਾਤਾਵਾਂ ਦੇ ਹੌਸਲੇ ਚੜ੍ਹਦੀ ਕਲਾ ਵਾਲੇ ਨੇ, ਬੁਲੰਦ ਹੌਸਲਿਆਂ ਦੇ ਵਿੱਚ ਮਾਤਾਵਾਂ ਕਹਿੰਦੇ ਸਾਡੀ ਸਿੱਧੀ ਸਪੋਰਟ ਅੰਮ੍ਰਿਤਪਾਲ ਜੀ ਨੂੰ ਹੈ।
ਹਾਂ, ਅਸੀਂ ਚੜ੍ਹਦੀ ਕਲਾ ਚ ਉਹਦੇ ਮਗਰ, ਸਾਨੂੰ ਕੋਈ। ਹਾਂ ਹਾਂਜੀ
ਇਹ ਇੱਕ ਅੰਮ੍ਰਿਤਪਾਲ ਨੂੰ ਸਪੋਰਟ ਨਹੀਂ, ਇਹ ਇੱਕ ਚੰਗੀ ਸੋਚ ਨੂੰ ਸਪੋਰਟ ਹੈ। ਉਹ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰ ਰਿਹਾ, ਸਿੱਖੀ ਨਾਲ ਜੋੜ ਰਿਹਾ, ਵੱਡੀ ਗੱਲ ਹੈ, ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ।
ਹਾਂਜੀ। ਜਿਹੜੀਆਂ ਜਿਹੜੀਆਂ
ਹਾਂਜੀ ਮਾਤਾ ਜੀ।
ਹਾਂਜੀ, ਸਿੱਖ ਧਰਮ ਦਾ, ਜਿਹੜੀਆਂ ਮਾਤਾਵਾਂ ਰੋਂਦੀਆਂ ਸੀ ਉਹਨਾਂ ਨੂੰ ਬਚਾਉਂਦਾ ਸੀ। ਉਹਨਾਂ ਦੇ ਬੱਚੇ ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਬੱਚਾ ਸੀ, ਉਹਨਾਂ ਨੂੰ ਬਚਾਉਂਦਾ ਸੀ।
ਜੀ ਜੀ।
ਇਹ ਗੌਰਮੈਂਟ ਜ਼ਾਲਮ ਸਾਡੇ ਤੇ ਦੁਨੀਆ ਤੇ ਗਾਂਹ ਦੀ ਗਾਂਹ। ਪਹਿਲੋਂ ਜਿਹੜਾ ਸਿੱਖੀ ਦਾ ਪ੍ਰਚਾਰ ਕਰਦਾ ਸੀ ਉਹਨੂੰ ਫੜ ਲੈਂਦੀ, ਜਿਹੜਾ ਸਿੱਖੀ ਦਾ ਪ੍ਰਚਾਰ ਕਰਦਾ ਉਹਨੂੰ ਹੀ ਫੜ
ਜੀ,
ਕਿੰਨੇ ਆ ਦੇਖੋ, ਦੀਪ ਸਿੱਧੂ ਆ, ਉਹਨੂੰ ਵੀ ਨੀ ਹੱਕ ਮਰਵਾਇਆ।
ਲੈਂਦੀ। ਹਾਂ,
ਹਾਂਜੀ
ਫਿਰ ਆਪਣੇ ਅਹ, ਮੂਸੇ ਵਾਲੀ ਆ, ਉਹਨੂੰ ਵੀ ਨੀ ਹੱਕ ਮਰਵਾਇਆ।
ਮਰਾਇਆ। ਆਜੋ
ਹਾਂਜੀ
ਤੇ ਇੱਕ ਕਬੱਡੀ ਵਿੱਚ ਸੀ, ਉਹਨੂੰ ਵੀ ਨੀ ਹੱਕ ਮਰਵਾਇਆ।
ਆਜੋ ਪੁੱਤ, ਬੋਲਣਾ ਬੋਲਿਆ।
ਕਿੰਨੇ ਮੁੰਡੇ ਮਰਵਾਏ ਇਹਨਾਂ ਨੇ।
ਜੀ ਜੀ।
ਹਾਂਜੀ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਮਾਤਾ ਜੀ ਤੁਹਾਨੂੰ ਮਿਲ ਕੇ, ਤੁਹਾਡੇ ਹੌਸਲੇ ਨੂੰ ਸਲੂਟ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗਏ ਆ ਖਡੂਰ ਸਾਹਿਬ,
ਅੱਛਾ ਜੀ,
ਤੁਸੀਂ ਕੀ ਬਿਆਨ ਦੇ?
ਸਾਰਿਆਂ ਨੂੰ ਕਹਿ ਕੇ ਆਏ ਵੋਟਾਂ ਬਾਰੇ, ਭਾਈ ਭਾਈ ਸਾਹਿਬ ਨੂੰ ਵੋਟਾਂ ਪਾਇਓ।
ਕਿਵੇਂ ਲੱਗਿਆ ਤੁਹਾਨੂੰ ਉੱਥੇ?
ਬਹੁਤ ਵਧੀਆ ਲੱਗਿਆ, ਸਾਰੇ ਹੱਕ 'ਚ ਹੀ ਬੋਲਦੇ ਸੀਗੇ ਭਾਈ ਸਾਹਿਬ ਦੇ।
ਹੱਕ 'ਚ ਹੀ ਬੋਲ ਰਹੇ ਨੇ ਹਨਾ ਜੀ, ਬਹੁਤ ਸੋਹਣੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਜਿਹੜੀ ਤੁਹਾਡੀ ਸੀਟ ਹੈ ਇੱਥੇ ਤਿੰਨ ਬੰਦੇ ਖੜੇ ਆ, ਤਿੰਨ ਬੰਦੇ ਮਤਲਬ ਚਰਚਿਤ ਹੈ, ਵਿਰਸਾ ਸਿੰਘ ਬਲਟੋਹਾ, ਲਾਲਜੀਤ ਭੁੱਲਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਹਾਈਲਾਈਟਡ ਅੰਮ੍ਰਿਤਪਾਲ ਸਿੰਘ ਜੀ ਨੇ।
ਹਾਂਜੀ।
ਤੁਸੀਂ ਕਿਹਨੂੰ ਸਪੋਰਟ ਕਰਦੇ ਹੋ ਜਾਂ ਤੁਹਾਨੂੰ ਕੀ ਲੱਗ ਰਿਹਾ ਤੁਹਾਡੀ ਸੀਟ ਤੇ ਇੱਧਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਲੱਗਣਾ ਤੇ ਕੀ ਆ ਜੀ, ਬਸ ਸਿੰਘ ਜੀ ਨੂੰ ਵੋਟ ਪਾਵਾਂਗੇ ਭਾਈ ਨੂੰ।
ਅੰਮ੍ਰਿਤਪਾਲ
ਸਾਰਿਆਂ ਦੇ ਇਹੀ ਬਿਆਨ ਆ ਔਰ ਲਾਜ਼ਮ ਆਪਾਂ ਉਹਨਾਂ ਦੇ ਸਪੋਰਟ ਦੇ ਵਿੱਚ ਖੜੇ ਆ, ਜਿੱਦਾਂ ਸਾਰੇ ਖੜੇ ਆ ਖਾਲਸਿਆਂ ਦੇ ਨਾਲ ਆ, ਜਿਵੇਂ ਖਾਲਸਾ ਰਾਜ ਆਉਣਾ ਚਾਹੀਦਾ।
ਵਾਹ ਜੀ ਵਾਹ ਆ। ਜੀ ਬਿਲਕੁਲ ਜੀ
ਔਰ ਇਹ ਸਾਰਿਆਂ ਨੂੰ ਸਾਡੇ ਪੰਜਾਬ ਲਈ, ਆਪਣੇ ਪੰਜਾਬ ਦੇ ਹਿੱਤ ਲਈ ਉਹਨਾਂ ਨੇ ਵੀ ਹਮੇਸ਼ਾ ਗੱਲ ਕੀਤੀ ਆ।
ਜੀ।
ਚਲੋ ਬਾਕੀ ਹਰ ਸਰਕਾਰ ਦਾ ਆਪੋ ਆਪਣਾ ਮੁੱਦੇ, ਕਈ ਗੱਲਾਂ ਹੁੰਦੀਆਂ। ਆਪਾਂ ਹੁਣ ਜ਼ਿਆਦਾ ਮੌਜੂਦਾ ਸਰਕਾਰ ਬਾਰੇ ਨਹੀਂ ਗੱਲ ਕਰ ਸਕਦੇ, ਕਿਉਂਕਿ ਜੇ ਅਗਰ ਮੌਜੂਦਾ ਸਰਕਾਰ ਬਾਰੇ ਆਪਾਂ ਗੱਲ ਕਰਦੇ ਆ ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦਾ ਤੁਸੀਂ ਦੇਖ ਹੀ ਲਿਆ ਵੀ ਉਹਨਾਂ ਨੂੰ ਕਿੱਦਾਂ, ਯਾਨੀ ਕਿ ਵੀ ਹਨਾ ਬੋਲਣ ਦਿੰਦੇ ਹੀ ਨਹੀਂ ਕਿਸੇ ਨੂੰ, ਇਹ 'ਚ ਕਿਹੜੀ ਗੱਲ ਹੈਗੀ ਆ।
ਹਾਂਜੀ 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 ਹਾਂਜੀ। ਮਤਲਬ ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ। ਹਾਂਜੀ ਹਾਂਜੀ ਜੀ ਜੀ ਜੀ।
ਤੇ ਬਾਕੀ ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਗੱਲ ਕਰਦਾ, ਬਸ ਇੰਨਾ ਹੀ ਕਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਸਪੋਰਟ 'ਚ ਆਪਾਂ ਖੜੇ ਆ, ਕੋਈ ਗੱਲ ਨਹੀਂ ਹੈਗੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ ਨਾਲ ਦੇ ਮਿੱਤਰ ਪਿਆਰਿਆਂ ਨੂੰ ਜਾਂ ਹੋਰ ਵੀਰਾਂ ਨੂੰ ਕੀ ਕਹਿਣਾ ਕਹੋਗੇ?
ਜਿੱਦਾਂ ਖਾਲਸੇ ਰਾਜ, ਮੈਂ ਕਿਹਾ ਜ਼ਰੂਰ ਜ਼ਰੂਰ, ਸਾਡੇ ਸਾਰੇ ਤਕਰੀਬਨ, ਮੈਂ ਸਾਡਾ ਮੇਰਾ ਪਿੰਡ ਮਿਆਣੀ ਬਹਾਦਰ ਆ, ਸ਼ਾਇਦ ਨਿਆਣਿਆਂ ਨੇ ਪੋਸਟਰ ਪਾੜ ਪੂੜ ਦਿੱਤੇ ਹੁਣ, ਮੈਂ ਕਹਿ ਨਹੀਂ ਸਕਦਾ, ਲੇਕਿਨ ਮੈਂ ਕਿਸੇ ਨੂੰ ਪੋਸਟਰ ਨਹੀਂ ਲਾਉਣ ਦਿੰਦਾ ਆਪਣੀ ਕੰਧ ਤੇ।
ਅੱਛਾ ਜੀ,
ਔਰ ਮੇਰੇ ਸਾਹਮਣੇ ਬਿਲਕੁਲ ਸਕੂਲ ਆ ਮੇਰੇ ਬਿਲਕੁਲ, ਇਹ ਕੱਲ੍ਹ ਪਰਸੋਂ ਦੀ ਗੱਲ ਹੀ ਆ ਹਲੇ, ਤੇ ਉੱਥੇ ਜਿਹੜੇ ਪੋਸਟਰ ਲਾਉਣ ਆਏ ਵੀ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਉਹਨਾਂ ਦਾ ਪੋਸਟਰ ਮੈਂ ਲਾਉਣ ਦਿੱਤਾ।
ਵਾਹ ਜੀ ਵਾਹ ਜੀ,
ਮੈਂ ਕਿਹਾ ਅਗਰ ਹੋਰ ਕੋਈ ਲਾਉਣਾ ਤਾਂ ਫਿਰ ਨਹੀਂ ਲਾਉਣਾ, ਨਹੀਂ ਤਾਂ ਪੋਸਟਰ ਨਹੀਂ ਲਾਉਣਾ।
ਵਾਹ ਜੀ ਵਾਹ।
ਇਹ ਸੱਚ ਗੱਲ ਆ, ਇਹ ਬੇਸ਼ੱਕ ਮੇਰੇ ਇਹ ਇਹ ਬੇਸ਼ੱਕ ਇਹ ਪਰਸੋਂ ਦੀ ਗੱਲ ਆ, ਮੈਂ ਗੁਰਦੁਆਰਾ ਸਾਹਿਬ ਖੜਾ, ਸ਼੍ਰੀ ਬੇਰ ਸਾਹਿਬ, ਇਸ ਤੋਂ ਵੱਡੀ ਤਾਂ ਕੋਈ ਗੱਲ ਹੈ ਹੀ ਨਹੀਂ, ਨਾ ਕੋਈ ਇਹ ਤੋਂ ਵੱਡਾ ਕੋਈ ਸਥਾਨ ਹੀ ਹੈਗਾ।
ਇਹ ਜ਼ਮੀਰ ਇਹ ਜ਼ਮੀਰ ਦੀ ਗੱਲ ਹੈ ਸੱਜਣਾ ਜੀ। ਬਿਲਕੁਲ ਬਿਲਕੁਲ ਜੀ ਜੀ। ਇਹ ਤੁਹਾਡੀ ਜ਼ਮੀਰ ਬੋਲਦੀ ਹੈ
ਤੇ ਨਹੀਂ ਨਹੀਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣੀ ਬਸ ਉਹਨਾਂ ਦੀ ਵੀ ਕਿਰਪਾ, ਜਿੱਦਾਂ ਉਹਨਾਂ ਤੇ ਕਿਰਪਾ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੇ, ਬਾਕੀ ਸਾਰਿਆਂ ਤੇ ਕਿਰਪਾ ਕਰਨ।
ਜੀ ਜੀ
ਤੇ ਭਾਈ ਅੰਮ੍ਰਿਤ ਸਿੰਘ ਪਾਲ ਸਿੰਘ ਜੀ ਹੁਣਾਂ ਦੇ ਉਹਨਾਂ ਦੇ ਸਪੋਰਟ ਦੇ ਵਿੱਚ ਖੜੋ ਸਾਰੇ, ਮੇਰਾ ਇਹ ਨਾਰਾ ਸਾਰਿਆਂ ਨੂੰ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।